ਔਰ ਜਿਨ੍ਹਾਂ ਇਨਸਾਨਾਂ ਦੇ ਵਿਚਾਰ ਮੈਲੇ ਹੁੰਦੇ ਆ ਨਾ, ਉਹਨਾਂ ਦੇ ਕਿਰਦਾਰ ਤੇ ਕਦੀ ਸਾਫ਼ ਹੋ ਹੀ ਨਹੀਂ ਸਕਦੇ। ਉਹਨਾਂ ਦੇ ਆਪ ਤੇ ਉਹ ਲਿਬੜੇ ਹੁੰਦੇ ਮੱਝ ਵਾਂਗੂ, ਔਰ ਦੂਸਰਿਆਂ ਨੂੰ ਵੀ ਉਹ ਲਬੇੜਨ ਦਾ ਯਤਨ ਕਰਦੇ ਆ ਉਸ ਚੀਜ਼ ਦੇ ਨਾਲ। ਉਹ ਜਦੋਂ ਮੈਂ ਰਾਤ ਨੂੰ ਸੁੱਤਾ ਨਾ, ਮੇਰੇ ਖਾਬਾਂ ਦੇ ਵਿੱਚ ਵੀ ਉਹ ਵਿਚਾਰ ਆ ਜਿਹੜੇ ਉਹ ਚੱਲਦੇ ਰਹਿੰਦੇ ਆ, ਕੋਈ ਨਾ ਕੋਈ ਥਾਟ। ਮੈਂ ਪੱਠੇ ਵੱਢ ਦਿੰਦਾ ਸੀ, ਮੈਂ ਹੱਥ ਵਢਾ ਲੈਂਦਾ, ਮੈਂ ਮੇਰੇ ਆਲੇ ਦੁਆਲੇ ਚੱਲਦੇ ਆ, ਬਿਲਕੁਲ ਹੀ ਆਲੇ ਦੁਆਲੇ। ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਇਕੱਲਾ ਨਹੀਂ ਗਾ, ਮੇਰੇ ਆਲੇ ਦੁਆਲੇ ਹਰਦਮ ਇੱਕ ਅਦਿੱਖ ਝਿਰਮਟ ਹੁੰਦਾ। ਤੇ ਸਾਹਮਣੇ ਵਾਲਾ ਸੋਚ ਕੇ ਵੇਖ ਕੇ ਮੈਨੂੰ ਕਹਿੰਦਾ ਵੀ ਉਹਨਾਂ ਵੀ ਇਹ ਕਮਲਾ ਵਾ, ਪਾਗਲ ਆ, ਪਰ ਮੇਰੀ ਆਪ ਦੀ ਦੁਨੀਆ। ਸਤਿ ਸ੍ਰੀ ਅਕਾਲ ਦੋਸਤੋ, ਆਦਾਬ, ਸਲਾਮ। ਮੇਰੇ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ 'ਚ ਮੇਰੇ ਚੈਨਲ ਨੂੰ ਵੇਖ ਰਹੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਸਵੇਰ ਦੀ ਇੱਕ ਜਿਹੜੀ ਆ ਨਵਾਂ ਦਿਨ ਆ, ਇਹਦੀ ਖੁਸ਼ ਆਮਦੀਦ। ਦੋਸਤੋ, ਇਕੱਲਾ ਬੈਠਾ ਸੀ ਤੇ ਕਹਿੰਦੇ ਆ ਵੀ ਕਿਸੇ ਨੂੰ ਸਜ਼ਾ ਦੇਣੀ ਹੋਵੇ ਤੇ ਉਹਨੂੰ ਇਕੱਲਾ ਰੱਖਣਾ ਸ਼ੁਰੂ ਕਰ ਦਿੰਦੇ। ਜੇਲ੍ਹਾਂ ਦਾ ਵੀ ਇਹੀ ਪ੍ਰੋਸੀਜਰ ਆ ਕਿ ਜਿਹੜਾ ਬੰਦਾ ਨਹੀਂ ਸੂਤਰ ਆਉਂਦਾ ਫਿਰ ਉਹਨੂੰ ਕਰ ਦਿਓ ਇਕੱਲਾ, ਇਹ ਕੋਠੜੀ 'ਚ ਬੰਦ ਕਰ ਦਿਓ। ਤੇ ਅਸੀਂ ਘਰਾਂ ਦਾ ਨਾਂ ਕੋਠੀਆਂ ਰੱਖ ਕੇ ਅਸੀਂ ਲਗਭਗ ਕੋਠੀਆਂ 'ਚ ਕੈਦ ਹੀ ਹਾਂ। ਤੇ ਇੱਥੇ ਮੈਂ ਬੈਠਾ ਸੀ ਤੇ ਮੈਨੂੰ ਕਿਸੇ ਵਿਦਵਾਨ ਦੀ ਗੱਲ ਬੜੀ ਪਿਆਰੀ ਲੱਗੀ ਕਿ ਜਿਹੜੀ ਇਕੱਲਤਾ ਹੁੰਦੀ ਹੈ ਨਾ, ਇਹ ਕੋਈ ਸ਼ਾਇਰ ਹੋਵੇ, ਕੋਈ ਵੀ ਕ੍ਰੀਏਟੀਵਿਟੀ ਜਿਹਦੇ ਅੰਦਰ ਹੁੰਦੀ ਆ, ਉਹ ਚਾਹੇ ਪੇਂਟਰ ਹੋਵੇ, ਚਾਹੇ ਉਹ ਕੋਈ ਕਾਰਪੈਂਟਰ ਹੋਵੇ, ਜਾਂ ਕੋਈ ਜਿਹੜਾ ਕਿਸੇ ਚੀਜ਼ ਨੂੰ ਨਵੀਂ ਕਾਢ ਨੂੰ ਜਨਮ ਦੇ ਸਕਦਾ, ਜਿਹਦੇ ਅੰਦਰ ਇੱਕ ਤੀਬਰਤਾ ਹੋਵੇ ਕਿ ਮੈਂ ਇਸ ਚੀਜ਼ ਨੂੰ ਦਾ ਹੱਲ ਖੋਜਣਾ, ਇਹ ਇਕੱਲਤਾ ਉਹਦੇ ਵਾਸਤੇ ਵਰਦਾਨ ਹੁੰਦੀ ਆ। ਔਰ ਜਿਸ ਬੰਦੇ ਨੇ ਇਕੱਲਾ ਰਹਿਣਾ ਤੇ ਉਹਦੇ ਵਿਚਾਰ ਉਹਦਾ ਸਾਥ ਨਹੀਂ ਦਿੰਦੇ ਤੇ ਉਹਦੇ ਦਿਮਾਗ ਦੇ ਵਿੱਚ ਬਹੁਤ ਕੁਝ ਕੂੜਾ ਕਟਰ ਭਰਿਆ, ਤੇ ਉਹਦੇ ਵਾਸਤੇ ਇਹ ਸਰਾਫ ਆ ਇਕੱਲੇ ਰਹਿਣਾ। ਕਿਉਂਕਿ ਸਾਡੇ ਵਿਚਾਰ ਆ ਜਿਹੜੇ ਆ, ਇਹ ਆ ਸਾਡੀ ਜ਼ਿੰਦਗੀ ਦੇ ਅਰਥਾਂ ਨੂੰ ਅੰਜਾਮ ਦਿੰਦੇ ਆ। ਜਿੰਨੇ ਸਾਡੇ ਵਿਚਾਰ ਵਧੀਆ ਹੋਣਗੇ, ਉਨਾ ਹੀ ਸਾਡਾ ਘਰ ਪਰਿਵਾਰ ਵਧੀਆ ਹੋਊਗਾ, ਉਨਾ ਹੀ ਸਾਡਾ ਆਲਾ ਦੁਆਲਾ ਵਧੀਆ ਹੁੰਦਾ। ਔਰ ਜੇ ਸਾਡੇ ਵਿਚਾਰ ਮੈਲੇ ਆ ਵਿਚਾਰ ਤੇ ਬੜੀ ਦੂਰ ਦੀ ਗੱਲ ਆ, ਸਾਡੇ ਕੱਪੜੇ ਹੀ ਮੈਲੇ ਹੋਣ ਨਾ, ਉਹ ਕਿਸੇ ਨੂੰ ਚੰਗੇ ਨਹੀਂ ਲੱਗਦੇ। ਸਾਨੂੰ ਆਪ ਨੂੰ ਖੁਦ ਨੂੰ ਚੰਗੇ ਨਹੀਂ ਲੱਗਦੇ, ਸਾਡੇ ਤੋਂ ਬਦਬੂ ਆਉਣ ਲੱਗ ਜਾਂਦੀ। ਔਰ ਜਿਨ੍ਹਾਂ ਇਨਸਾਨਾਂ ਦੇ ਵਿਚਾਰ ਮੈਲੇ ਹੁੰਦੇ ਆ ਨਾ, ਉਹਨਾਂ ਦੇ ਕਿਰਦਾਰ ਤੇ ਕਦੀ ਸਾਫ਼ ਹੋ ਹੀ ਨਹੀਂ ਸਕਦੇ। ਉਹਨਾਂ ਦੇ ਆਪ ਤੇ ਉਹ ਲਿਬੜੇ ਹੁੰਦੇ ਮੱਝ ਵਾਂਗੂ, ਔਰ ਦੂਸਰਿਆਂ ਨੂੰ ਵੀ ਉਹ ਲਬੇੜਨ ਦਾ ਯਤਨ ਕਰਦੇ ਆ ਉਸ ਚੀਜ਼ ਦੇ ਨਾਲ। ਜਿਸ ਤਰ੍ਹਾਂ ਇੱਕ ਮਛਲੀ ਕਹਿੰਦੇ ਨਾ ਸਾਰੇ ਤਲਾਬ ਨੂੰ ਗੰਦਾ ਕਰਦੀ, ਇੱਕ ਮੱਝ ਸਾਰੀਆਂ ਮੱਝਾਂ ਨੂੰ ਲਬੇੜ ਦਿੰਦੀ ਗੰਦੀ। ਗੰਦੇ ਵਿਚਾਰ ਜਿਹੜੇ ਆ ਸਾਰੇ ਘਰਾਂ ਪਰਿਵਾਰਾਂ ਨੂੰ, ਮਹੱਲਿਆਂ ਨੂੰ ਵਿਗਾੜ ਦਿੰਦੇ ਆ। ਇਹ ਦੋਸਤੋ, ਇਕੱਲਾ ਬੈਠਾ ਸੀ ਮੈਂ ਤੇ ਇਹੋ ਹੀ ਵਿਚਾਰਾਂ ਦਾ ਹੀ ਮੈਂ ਮਨ ਦੇ ਵਿੱਚ ਮੇਰੇ ਕਈ ਤਰੀਕੇ ਦੇ ਖਿਆਲ ਆ ਜਿਹੜੇ ਉਹ ਬਣਦੇ ਹੀ, ਉਹ ਢਹਿੰਦੇ ਆ। ਤੇ ਮੈਨੂੰ ਰਾਈਟਰਾਂ ਦੀਆਂ ਜਿਹੜੀਆਂ ਪੰਕਤੀਆਂ ਯਾਦ ਆਉਂਦੀਆਂ, ਕਿਉਂਕਿ ਮੈਂ ਅੱਠ ਨੌ ਸਾਲ ਦੀ ਉਮਰ ਤੋਂ ਪੜ੍ਹਨਾ ਸ਼ੁਰੂ ਕਰ ਦਿੱਤਾ ਸੀ ਤੇ ਬਹੁਤ ਸਾਰਾ ਸਾਹਿਤ ਆ ਜਿਹੜਾ ਮੇਰੀ ਨਿਕਲਿਆ ਹੱਥਾਂ ਦੇ ਵਿੱਚ ਦੀ, ਦਿਮਾਗ ਦੇ ਵਿੱਚ ਦੀ। ਤੇ ਉਹ ਜਦੋਂ ਮੈਂ ਰਾਤ ਨੂੰ ਸੁੱਤਾ ਨਾ, ਮੇਰੇ ਖਾਬਾਂ ਦੇ ਵਿੱਚ ਵੀ ਉਹ ਵਿਚਾਰ ਆ ਜਿਹੜੇ ਉਹ ਚੱਲਦੇ ਰਹਿੰਦੇ ਆ, ਕੋਈ ਨਾ ਕੋਈ ਥਾਟ। ਮੈਂ ਪੱਠੇ ਵੱਢ ਦਿੰਦਾ ਸੀ, ਮੈਂ ਹੱਥ ਵਢਾ ਲੈਂਦਾ। ਮੈਂ ਕੋਈ ਕੰਮ ਕਰਨ ਲੱਗਾ, ਮੈਨੂੰ ਠੇਡਾ ਲੱਗ ਜਾਂਦਾ। ਕੋਈ ਕੰਮ ਕਰਨ ਲੱਗਾ, ਘਰੋਂ ਗਾਲਾਂ ਪੈ ਜਾਂਦੀਆਂ ਮੈਨੂੰ ਘਰ ਵਾਲੀ ਤੋਂ ਹੀ, ਕਿਉਂਕਿ ਮੇਰੇ ਵਿਚਾਰ ਜਿਹੜੇ ਆ ਉਹਨਾਂ ਨੇ ਮੈਨੂੰ ਬੌਂਗਾ ਜਿਹਾ ਬਣਾ ਦਿੱਤਾ। ਉਹ ਮੇਰੇ ਮੇਰੀ ਕਵਿਤਾ ਮੇਰਾ ਖਹਿੜਾ ਨਹੀਂ ਛੱਡਦੀ, ਉਹ ਮੇਰੇ ਨਾਲ ਨਾਲ ਚੱਲਦੀ ਹੈ। ਮੈਂ ਜਦੋਂ ਵੀ ਤੁਰਦਾ ਵਾਂ ਤੇ ਮੇਰੇ ਨਾਲ ਗੱਲਾਂ ਕਰਨ ਵਾਲੇ ਮੇਰੇ ਸ਼ਬਦ ਆ, ਉਹ ਮੇਰੇ ਆਲੇ ਦੁਆਲੇ ਚੱਲਦੇ ਆ, ਬਿਲਕੁਲ ਹੀ ਆਲੇ ਦੁਆਲੇ। ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਇਕੱਲਾ ਨਹੀਂ ਗਾ, ਮੇਰੇ ਆਲੇ ਦੁਆਲੇ ਹਰਦਮ ਇੱਕ ਅਦਿੱਖ ਝਿਰਮਟ ਹੁੰਦਾ। ਤੇ ਸਾਹਮਣੇ ਵਾਲਾ ਸੋਚ ਕੇ ਵੇਖ ਕੇ ਮੈਨੂੰ ਕਹਿੰਦਾ ਵੀ ਉਹਨਾਂ ਵੀ ਇਹ ਕਮਲਾ ਵਾ, ਪਾਗਲ ਆ, ਪਰ ਮੇਰੀ ਆਪ ਦੀ ਦੁਨੀਆ, ਕਿਉਂਕਿ ਮੈਂ ਸ਼ਬਦਾਂ ਨੂੰ ਪਿਆਰ ਕਰਦਾ ਤੇ ਸ਼ਬਦ ਚੰਗੀਆਂ ਗੱਲਾਂ ਜਿਹੜੀਆਂ ਮੇਰੇ ਨਾਲ ਨਾਲ ਚੱਲਦੀਆਂ। ਯਾਰ ਕੋਈ ਇਹਨਾਂ ਗੱਲਾਂ ਨੂੰ ਸਮਝ ਵੀ ਨਹੀਂ ਸਕਦਾ। ਤੇ ਮੈਂ ਜਿਹੜੇ ਵਿਚਾਰ ਆ ਉਹ ਆਪਦੇ ਤੁਹਾਡੇ ਨਾਲ ਗੱਲਾਂ ਸਵੇਰ ਦੀ ਜਿਹੜੀ ਆ ਜਿਹੜੀ ਮੇਰੀ ਗੱਲਬਾਤ ਹੁੰਦੀ ਆ, ਇਹ ਮੇਰੇ ਇਹੋ ਹੀ ਹੁੰਦਾ ਕਿ ਮੈਂ ਜੋ ਜਿਹੜਾ ਮੇਰੇ ਅੰਦਰ ਆ ਮੈਂ ਉਹਦੀ ਗੱਲਬਾਤ ਕਰਾਂ ਤੇ ਉਹਨੂੰ ਬੜੀਆਂ ਸੋਹਣੀਆਂ ਗੱਲਾਂ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚਾਵਾਂ, ਤਾਂ ਕਿ ਆਪਾਂ ਇੱਕ ਦੂਜੇ ਨਾਲ ਜੇ ਇਸ ਚੈਨਲ ਰਾਹੀਂ ਜੁੜੇ ਆ ਤੇ ਆਪਾਂ ਇਹ ਨਹੀਂ ਕਿ ਉਹ ਕੋਈ ਗੰਦ ਮੰਦ ਜਿਹੜਾ ਟਿਕਟੋਕਾਂ ਰਾਹੀਂ, ਦੂਜਿਆਂ ਰਾਹੀਂ, ਵਲੋਗਾਂ ਰਾਹੀਂ ਪਰੋਸਿਆ ਜਾਂਦਾ, ਉਹ ਤੋਂ ਥੋੜ੍ਹਾ ਜਿਹਾ ਦੂਰ ਰਹੀਏ, ਕੋਈ ਸਾਰਥਕ ਗੱਲ ਕਰ ਸਕੀਏ, ਇਸ ਗੱਲ ਦਾ ਕੋਈ ਅਰਥ ਹੋਵੇ, ਇਸ ਗੱਲ ਨੂੰ ਸੁਣ ਕੇ ਸਾਡੇ ਬੱਚੇ ਉਹ ਜਾਣ ਸਕਣ ਤੇ ਜਿਨ੍ਹਾਂ ਦੀ ਉਹਨਾਂ ਨੂੰ ਤੀਬਰਤਾ ਹੁੰਦੀ ਹੈ, ਕਿਉਂਕਿ ਬੱਚਾ ਜਿਹੜਾ ਹੁੰਦਾ ਉਹਦੇ ਕੁਐਸਚਨ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਉਹਨੇ ਬਹੁਤ ਕੁਝ ਜਾਣਨਾ ਹੁੰਦਾ ਤੇ ਮਾਂ ਬਾਪ ਉਹਦੇ ਵਾਸਤੇ ਇੱਕ ਹੀਰੋ ਹੁੰਦੇ ਆ ਉਹਦੇ। ਉਹਨੂੰ ਇਹ ਹੁੰਦਾ ਕਿ ਇਹਨਾਂ ਨੂੰ ਸਾਰਾ ਕੁਝ ਹੀ ਪਤਾ।
ਤੇ ਦੋਸਤੋ, ਇਹ ਸੀ ਮੇਰੀਆਂ ਇਹ ਗੱਲਾਂ ਬਾਤਾਂ, ਕਿਉਂਕਿ ਇਸ ਗੱਲ ਨੂੰ ਮੈਂ ਜੇ ਅੱਗੇ ਲੰਮਾ ਕਰਦਾ ਜਾਵਾਂ ਤੇ ਇਹ ਬਹੁਤ ਲੰਮੀ ਹੋ ਜਾਣੀ ਗੱਲ। ਤੇ ਚਲੋ ਆਪਾਂ ਕੁਝ ਹੋਰ ਵੀ ਵਿੱਚ ਸ਼ੇਰਾਂ ਦੀ ਇੱਕ ਦੋ ਦੀ ਗੱਲ ਕਰਦੇ ਹਾਂ, ਕੁਝ ਹੋਰ ਵਿਚਾਰਾਂ ਦੀ ਗੱਲ ਕਰਦੇ ਹਾਂ ਤੇ ਇਸ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ, ਇਹਦਾ ਵਿਸ਼ਾ ਬਦਲਦੇ ਹਾਂ। ਕੱਲ੍ਹ ਨੂੰ ਫਿਰ ਕਿਸੇ ਨਵੇਂ ਵਿਚਾਰ ਨਾਲ ਮੈਂ ਤੁਹਾਡੇ ਹਾਜ਼ਰ ਹੋਊਂਗਾ। अपनी ये तस्वीर रख कर तेरी तस्वीर के साथ, देखता हूँ बड़ी तस तदबीर के साथ, अपनी बनती ही नहीं किसी से, अपनी बनती ही किसी नहीं बनती ही नहीं किसी से, जो मिलता है बिछड़ जाता है कातबे तदबीर के साथ। ਦੋਸਤੋ, ਇਹ ਉਰਦੂ ਦੇ ਸ਼ੇਰ ਆ, ਇਹਨਾਂ ਦੇ ਵਿੱਚ ਮਿਸ਼ਰੀ ਘੁਲੀ ਆ। ਥੋੜ੍ਹੇ ਔਖੇ ਜ਼ਰੂਰ ਨੇ, ਪਰ ਜਦੋਂ ਇਹਨਾਂ ਦੇ ਅਰਥਾਂ ਦੇ ਲਾਗੇ ਹੀ ਜਾਂਦੇ ਆ ਨਾ, ਤੇ ਇਹਨਾਂ ਦੇ ਅਰਥਾਂ ਦੀ ਜਿਹੜੀ ਮਿਸ਼ਰੀ ਆ ਜਾਂ ਇਹਨਾਂ ਦੇ ਅਰਥਾਂ ਦਾ ਜਿਹੜੀ ਮਿਠਾਸ ਆ ਸ਼ਹਿਦ ਵਰਗੀ, ਉਹ ਸਾਡੇ ਲਬਾਂ 'ਚ ਘੁਲ ਜਾਂਦੀ ਆ, ਸਾਡੇ ਜ਼ਿਹਨ ਦੇ ਵਿੱਚ ਉਤਰ ਜਾਂਦੀ ਆ ਦੋਸਤੋ। ਤੇ ਬਹੁਤ ਸਾਰੇ ਵਿਦਵਾਨ ਆ ਜਿਨ੍ਹਾਂ ਦੀ ਅਕਸਰ ਸਾਡੀਆਂ ਸਭਾਵਾਂ 'ਚ ਕਈ ਵਾਰੀ ਬਹਿਸ ਵੀ ਹੁੰਦੀ ਆ ਕਿ ਠੇਠ ਪੰਜਾਬੀ ਬੋਲੋ, ਠੇਠ ਆਹ ਚੀਜ਼ ਹੋਣੀ ਚਾਹੀਦੀ ਆ। ਮੈਂ ਕਹਿੰਦਾ ਕੋਈ ਵੀ ਭਾਸ਼ਾ ਭਾਵੇਂ ਉਹ ਕਿੰਨੀ ਵੀ ਠੇਠ ਹੋਵੇ, ਉਹਦੇ ਵਿੱਚ ਕਿਉਂਕਿ ਭਾਸ਼ਾਵਾਂ ਦਾ ਕੋਈ ਨਾ ਕੋਈ ਦੂਸਰੀ ਭਾਸ਼ਾ ਦੇ ਸ਼ਬਦ ਆ ਹੀ ਜਾਂਦੇ ਆ। ਸਾਡੀ ਸ਼ਾਇਰੀ ਆ ਜਿਹੜੀ ਪੰਜਾਬੀ ਸ਼ਾਇਰੀ ਆ ਜਾਂ ਸਾਡੀ ਬੋਲਚਾਲ ਦੀ ਭਾਸ਼ਾ, ਜਿਹੜੇ ਸ਼ਬਦ ਮੈਂ ਤੁਹਾਡੇ ਨਾਲ ਬੋਲ ਰਿਹਾ, ਇਹਦੇ ਵਿੱਚ ਬਹੁਤ ਸਾਰੇ ਉਰਦੂ, ਅਰਬੀ, ਫਾਰਸੀ ਹੋਰ ਭਾਸ਼ਾਵਾਂ ਦੇ ਸ਼ਬਦ ਨੇ ਜਿਹੜੇ ਮੈਨੂੰ ਨਹੀਂ ਪਤਾ, ਜਿਹੜੇ ਸੁਭਾਵਿਕ ਮੇਰੇ ਜ਼ਿਹਨ 'ਚ ਪਏ ਨੇ ਤੇ ਮੈਂ ਤੁਹਾਡੇ ਨਾਲ ਉਹ ਗੱਲ ਕਰੀ ਜਾਂਦਾ ਔਰ ਉਹ ਸ਼ਬਦ ਆਈ ਜਾਂਦੇ ਆ ਤੇ ਮੈਨੂੰ ਗੱਲਬਾਤ ਦਾ ਇੱਕ ਰਸਤਾ ਬਣਾਈ ਜਾਂਦੇ ਆ। ਤੇ ਦੋਸਤੋ, ਅਸੀਂ ਕੋਈ ਵੀ ਭਾਸ਼ਾ ਜਿਹੜੀ ਆ ਉਹਨੂੰ ਪੂਰਨ ਰੂਪ ਦੇ ਵਿੱਚ ਅਸੀਂ ਕਹੀਏ ਕਿ ਅਸੀਂ ਉਹਨੂੰ ਬੜਾ ਸ਼ੁੱਧ ਬੋਲ ਸਕਦੇ ਹਾਂ, ਤੇ ਇਹ ਕਿਉਂਕਿ ਇਹ ਬੋਲੀ ਨਹੀਂ ਜਾ ਸਕਦੀ। ਤੇ ਕਈ ਵਾਰੀ, ਇੱਕ ਵਾਰੀ ਤਾਂ ਮੈਂ ਸੁਣੀ ਸੀ ਡਾਕਟਰ ਸੁਰਜੀਤ ਪਾਤਰ ਹੋਣਾਂ ਦੀ ਕਵਿਤਾ ਕਿ ਮਰ ਰਹੀ ਹੈ ਮੇਰੀ ਭਾਸ਼ਾ। ਤੇ ਡਾਕਟਰ ਗੁਰਮੀਤ ਸਿੰਘ, ਅਸੀਂ ਉੱਥੇ ਮੈਂ ਡਾਕਟਰ ਕੈਰੋਂ ਸਾਹਿਬ ਦੇ ਨਾਲ ਉਹਨਾਂ ਨੂੰ ਮਿਲਣ ਗਿਆ ਤੇ ਮੈਨੂੰ ਲੈ ਗਏ ਡਾਕਟਰ ਗੁਰਮੀਤ ਸਿੰਘ, ਪੰਜਾਬੀ ਦੇ ਹੈੱਡ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹਨਾਂ ਦੇ ਘਰ। ਤੇ ਉੱਥੇ ਬੜੀ ਬਹਿਸ ਹੋਈ ਇਹ ਤਿੰਨ ਹਸਤੀਆਂ ਦੀ ਕਿ ਭਾਸ਼ਾ ਕਦੀ ਵੀ ਨਹੀਂ ਮਰਦੀ। ਤੇ ਡਾਕਟਰ ਗੁਰਮੀਤ ਸਿੰਘ ਹੁਣਾਂ ਨੇ ਤੇ ਡਾਕਟਰ ਸੁਰਜੀਤ ਪਾਤਰ ਹੋਣਾਂ ਨੂੰ ਮੂੰਹ ਤੇ ਕਿਹਾ ਕਿ ਸੁਰਜੀਤ, ਤੇਰੀ ਕਵਿਤਾ ਜਿਹੜੀ ਹੈ ਇਹ ਗਲਤ ਆ, ਭਾਸ਼ਾ ਨਹੀਂ ਮਰਦੀ ਕਦੀ ਵੀ। ਹਾਂ, ਭਾਸ਼ਾ ਦੂਸਰੀਆਂ ਭਾਸ਼ਾਵਾਂ ਦੇ ਸ਼ਬਦਾਂ ਨੂੰ ਗ੍ਰਹਿਣ ਕਰ ਲੈਂਦੀ ਆ। ਪੰਜਾਬੀ ਨੇ ਬਹੁਤ ਸਾਰੇ ਸ਼ਬਦ ਜਿਹੜੇ ਆ ਉਹ ਦੂਸਰੀਆਂ ਭਾਸ਼ਾਵਾਂ ਤੋਂ ਲਏ ਆ ਤੇ ਦਿੱਤੇ ਵੀ ਜ਼ਰੂਰ ਹੋਣਗੇ। ਗੋਭੀ ਸ਼ਬਦ ਸਾਡਾ ਜਿਹੜੀ ਆ ਇਹ ਸਾਡਾ ਆਪਦਾ ਨਹੀਂ ਗਾ, ਸ਼ਾਇਦ ਜਰਮਨ ਭਾਸ਼ਾ ਦਾ ਵਾ। ਇਸ ਤਰ੍ਹਾਂ ਹੀ ਜਿਹੜਾ ਸ਼ੱਕਰ ਸ਼ਬਦ ਆ, ਇਹ ਯੂਨਾਨ ਦਾ ਵਾ। ਇਹ ਵੀ ਅਸੀਂ ਇਸ ਤਰ੍ਹਾਂ ਹੀ ਜਿਹੜੇ ਸਾਡੀ ਪ- ਹੁਣ ਟੇਸ਼ਨ ਸ਼ਬਦ ਜਿਹੜਾ ਅਸੀਂ ਘੜ ਲਿਆ ਵਾ, ਇਹ ਸਟੇਸ਼ਨ ਤੋਂ ਅੰਗਰੇਜ਼ੀ ਤੋਂ ਆਇਆ ਵਾ। ਤੇ ਜੇ ਅਸੀਂ ਫਾਰਸੀ ਦੀਆਂ ਗੱਲਾਂ ਕਰੀਏ ਤੇ ਉਹਨਾਂ ਦੇ ਸ਼ਬਦ ਵੀ ਅਹ, ਉਰਦੂ ਦੇ ਜਿਹੜੇ ਆ ਬ੍ਰਦਰ ਨੂੰ ਬਰਾਦਰ ਤੇ ਨੇੜੇ ਨੇੜੇ ਨੇ। ਮਾਂ ਸ਼ਬਦ ਜਿਹੜਾ ਵਾ ਪੂਰੀ ਦੁਨੀਆ 'ਚ ਲਗਭਗ ਇੱਕੋ ਜਿਹਾ ਹੀ ਤਕਰੀਬਨ ਬੋਲਿਆ ਜਾਂਦਾ। ਤੇ ਇਹ ਤੇ ਆਂਹਦੇ ਹੁੰਦੇ ਆ ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ, ਬਹਿਸ ਆ ਉਹਨੂੰ ਵਿਦਵਾਨਾਂ ਨੂੰ ਜਿਨ੍ਹਾਂ ਨੇ ਵਧਾਉਣੀ ਹੋਵੇ ਉਹ ਜਿੰਨੀ ਮਰਜ਼ੀ ਵਧਾਈ ਜਾਣ ਗੱਲ ਨੂੰ, ਜਿਸ ਬੰਨੇ ਮਰਜ਼ੀ ਉਹਦੇ ਗੱਲ 'ਚ ਰੱਸਾ ਪਾ ਕੇ ਖਿੱਚੀ ਫਿਰਨਾ। ਪਰ ਕੋਈ ਵੀ ਭਾਸ਼ਾ ਜਿਹੜੀ ਉਹ ਦੂਸਰੀ ਭਾਸ਼ਾ ਦਾ ਉਹ ਅਸਰ ਰੱਖ ਹੀ ਲੈਂਦੀ ਆ। ਤੇ ਸਾਡਾ ਜਿਹੜਾ ਲਹਿਜਾ ਵਾ ਉਹ ਸਾਡਾ ਆਪਣਾ ਹੀ ਰਹਿੰਦਾ, ਦੋ ਤਿੰਨ ਪੀੜ੍ਹੀਆਂ ਤੱਕ ਉਹ ਬਦਲਦਾ ਨਹੀਂ ਜਿੱਥੇ ਵੀ ਉਹ ਚੱਲਦਾ ਵਾ। ਹੁਣ ਚਾਹੇ ਉਹ ਲਹਿੰਦੇ ਪੰਜਾਬ ਦੇ ਲੋਕ ਹੋਣ, ਚਾਹੇ ਉਹ ਚੜ੍ਹਦੇ ਪੰਜਾਬ ਦੇ ਲੋਕ ਹੋਣ, ਬੋਲਦੇ ਪੰਜਾਬੀ ਹੋਣ, ਉਹਨਾਂ ਦੇ ਲਹਿਜੇ ਤੋਂ ਪਤਾ ਲੱਗ ਜਾਂਦਾ ਕਿ ਇਹ ਝੰਗ ਦਾ ਵਾ, ਇਹ ਮੁਲਤਾਨ ਦਾ ਵਾ, ਇਹ ਬਹਾਵਲਪੁਰ ਦਾ ਵਾ, ਇਹ ਲਾਹੌਰ ਦਾ ਵਾ, ਇਹ ਅੰਮ੍ਰਿਤਸਰ ਦਾ ਵਾ, ਇਹ ਜਲੰਧਰ ਦਾ ਵਾ, ਇਹ ਬਠਿੰਡੇ ਦਾ ਵਾ, ਇਹ ਮਾਨਸਾ ਦਾ ਵਾ। ਤੇ ਇਹ ਸ਼ਬਦ ਦੱਸ ਦਿੰਦੇ ਆ ਕਿ ਇਹ ਬਰਨਾਲੇ ਸਾਈਡ ਦਾ ਬੰਦਾ ਵਾ, ਇਹ ਜਿਹੜਾ ਵਾ ਇਹ ਅੰਬਾਲੇ ਸਾਈਡ ਦਾ ਬੰਦਾ ਵਾ, ਇਹ ਪਠਾਨਕੋਟ ਤੋਂ ਬਿਲੋਂਗ ਕਰਦਾ। ਇਹ ਸ਼ਬਦਾਂ ਦਾ ਸਾਡਾ ਇਹ ਲਗਭਗ ਇਲਾਕਿਆਂ ਦੀ ਬੋਲੀ ਦਾ ਪ੍ਰਭਾਵ ਜਿੱਥੇ ਜਿੱਥੇ ਵੀ ਦਰਿਆਵਾਂ ਦੇ ਵਿੱਚ ਜਿਹੜੀਆਂ ਸੱਭਿਅਤਾ ਹੁੰਦੀਆਂ ਸੀ, ਜਿਉਂ ਹੀ ਦਰਿਆ ਟੱਪਦੇ ਆ ਤੇ ਦਰਿਆਵਾਂ ਦੇ ਅੰਦਰ ਆਉਂਦੇ ਏਰੀਏ ਜਿਹੜੇ ਇਹ ਵੀ ਜ਼ੋਨਾਂ ਦੇ ਵਿੱਚ ਵੰਡੇ ਆ ਔਰ ਇਹਨਾਂ ਦੇ ਆਪੋ ਆਪਣੇ ਭਾਸ਼ਾ ਵਾ ਲਗਭਗ ਜਿਹੜੀ ਆ ਇਹਨਾਂ ਦੀ ਸਾਰੀ। ਤੇ ਰਾਜਸਥਾਨ ਵੱਲ ਨੂੰ ਅਸੀਂ ਚੱਲਦੇ ਹਾਂ ਤੇ ਬਾਗੜੀ ਭਾਸ਼ਾ ਜਿਹੜੀ ਆ ਪੰਜਾਬੀ ਵਰਗੀ ਲੱਗਦੀ, ਬੜੀ ਸੋਹਣੀ ਲੱਗਦੀ ਆ। ਤੇ ਦੋਸਤੋ, ਗੱਲ ਕਰ ਰਿਹਾ ਸੀ ਮੈਂ ਉਰਦੂ ਦੇ ਸ਼ੇਅਰ ਦੀ, ਤੇ ਉਰਦੂ ਦਾ ਸ਼ੇਅਰ, अपनी तस्वीर रख कर तेरी तस्वीर के साथ देखता हूँ इसे बड़ी तदबीर के साथ, मेरी तो बनती ही नहीं किसी से। ਤੇ ਇਹ ਸ਼ਬਦ ਤੁਸੀਂ ਵੇਖੋ ਕਿੰਨੇ ਇਸ ਸ਼ੇਅਰ ਦੇ ਜਿਹੜੇ ਪਿਆਰੇ ਨੇ। ਤੇ ਇਹ ਮੈਂ ਤੁਹਾਡੇ ਨਾਲ ਇਸ ਸਾਂਝਾ ਕੀਤਾ ਤੇ ਕੰਮ ਜ਼ਿਆਦਾ ਲੰਮਾ ਹੋ ਜਾਂਦਾ, ਮੇਰੀਆਂ ਦੋ ਮੈਨੂੰ ਲੱਗਦਾ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਵਾ, ਇਹਨਾਂ ਦਾ ਹੀ ਟਾਈਮ ਕਾਫੀ ਲੈ ਗਿਆ। ਇੱਕ ਗੱਲ ਆਪਾਂ ਹੋਰ ਕਰਦੇ ਹਾਂ ਤੇ ਇਸ ਵਲੌਗ ਨੂੰ ਅੱਜ ਕਰਦੇ ਹਾਂ ਸਮਾਪਤ ਇੱਥੇ, ਕਿਉਂਕਿ ਮੈਂ ਥੋੜ੍ਹਾ ਜਿਹਾ ਭਾਵੁਕ ਹੋ ਕੇ ਫਿਰ ਜ਼ਿਆਦਾ ਹੀ ਲੰਮੀਆਂ ਗੱਲਾਂ ਕਰਨ ਲੱਗ ਜਾਂਦਾ ਤੁਹਾਡੇ ਨਾਲ। ਹਾਲ ਪੂਛਾ ਨਾ ਕਰੇ ਕੋਈ, ਬਤਾਇਆ ਨਾ ਕਰੇ, ਮੈਂ ਇਸੀ ਧੂਪ ਮੇਂ ਖੁਸ਼ ਹੂੰ, ਕੋਈ ਸਾਇਆ ਨਾ ਕਰੇ। ਇਹ ਹਿੰਦੀ ਦੀ ਕਵਿਤਾ ਇੱਕ, ਉਹਦੀਆਂ ਬੜੀਆਂ ਪਿਆਰੀਆਂ ਪੰਕਤੀਆਂ। ਤੇ ਦੋਸਤੋ, ਹੁਣ ਆਪਾਂ ਇਸ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਜਾਂਦਾ ਜਾਂਦਾ ਕਰ ਲਵਾਂ ਕਿ ਅਸੀਂ ਕਈ ਵਾਰੀ ਨਾ ਸਾਡੇ ਆਸ-ਪਾਸ ਸਾਡੇ ਬਹੁਤ ਹੀ ਵਧੀਆ ਦੋਸਤ ਹੁੰਦੇ ਆ, ਬਿਹਤਰ ਦੋਸਤ ਹੁੰਦੇ ਆ, ਤੇ ਅਸੀਂ ਉਹਨਾਂ ਦੇ ਦੋਸਤ ਹੁੰਦੇ ਆ, ਤੇ ਇਹ ਦੋਸਤ ਜਿਹੜੀ ਆ ਸਾਡੀ ਜ਼ਿੰਦਗੀ ਦੇ ਖੂਬਸੂਰਤ ਪਲਾਂ ਵਰਗੇ ਹੁੰਦੇ ਆ। ਇਹਨਾਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਤੇ ਅਸੀਂ ਇਹਨਾਂ ਦਾ ਬੜਾ ਧਿਆਨ ਰੱਖਦੇ ਹਾਂ ਦੋਸਤਾਂ ਦਾ, ਤੇ ਖੁਦ ਦਾ ਆਪਣਾ ਜਿਹੜਾ ਧਿਆਨ ਆ ਉਹ ਸਾਨੂੰ ਵਿਸਰ ਹੀ ਜਾਂਦਾ। ਤੇ ਸਾਨੂੰ ਦੋਸਤੋ ਆਪਣਾ ਧਿਆਨ ਵੀ ਰੱਖਣਾ ਚਾਹੀਦਾ, ਕਿਉਂਕਿ ਜਿੰਨੇ ਅਹਿਮ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਦੋਸਤ ਹੁੰਦੇ ਆ, ਉਨੇ ਹੀ ਅਹਿਮ ਅਸੀਂ ਖੁਦ ਲਈ ਖੁਦ ਵੀ ਹੁੰਦੇ ਆ। ਤੇ ਸਾਨੂੰ ਆਪਣਾ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਵੀ ਖਿਆਲ ਰੱਖਣਾ ਚਾਹੀਦਾ। ਤੇ ਸਾਡਾ ਜਿਹੜਾ ਮਾਨਸਿਕ ਵਿਕਾਸ ਆ ਉਹ ਤੇ ਪੜ੍ਹਨ ਦੇ ਨਾਲ, ਜਾਣਨ ਦੇ ਨਾਲ, ਸੁਣਨ ਦੇ ਨਾਲ, ਚੰਗੀ ਗੱਲਬਾਤ ਦੇ ਨਾਲ ਹੁੰਦਾ, ਪਰ ਜਿਹੜਾ ਸਾਡਾ ਸਰੀਰਕ ਜਿਹੜੀ ਸਾਡੀ ਹੁੰਦੀ ਆ ਕਸਰਤ ਦੇ ਨਾਲ ਹੀ ਇਹ ਲੋੜ ਪੂਰੀ ਹੁੰਦੀ ਆ। ਤੇ ਸਵੇਰੇ ਉੱਠ ਕੇ ਥੋੜ੍ਹਾ ਬਹੁਤਾ ਸਰੀਰ ਨੂੰ ਹਿਲਾਇਆ ਵੀ ਕਰੋ, ਥੋੜ੍ਹਾ ਬਹੁਤਾ ਉਮਰ ਦੇ ਹਿਸਾਬ ਨਾਲ ਜਿੰਨੀ ਕੁ ਆਪਾਂ ਐਕਸਰਸਾਈਜ਼ ਕਰਦੇ ਹਾਂ ਉਹ ਵੀ ਕਰਦੇ ਰਿਹਾ ਕਰੋ। ਤੇ ਜਿੱਥੇ ਅਸੀਂ ਦੂਜਿਆਂ ਦੇ ਚੰਗੇ ਦੋਸਤ ਬਣਦੇ ਹਾਂ ਤੇ ਉੱਥੇ ਖੁਦ ਦੇ ਵੀ ਚੰਗੇ ਦੋਸਤ ਬਣੋ। ਇਹ ਮੇਰੇ ਵੱਲੋਂ ਇੱਕ ਸਾਰਿਆਂ ਨੂੰ ਸੁਨੇਹਾ। ਤੇ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਸਵੇਰੇ ਜ਼ਰੂਰ ਕਰਨੀ ਚਾਹੀਦੀ ਆ। ਮੈਂ ਤੁਹਾਨੂੰ ਤੇ ਮੱਤਾਂ ਦਿੰਦਾ ਤਾਂ ਮੈਂ ਕਈ ਵਾਰੀ ਖੁਦ ਆਪ ਬੜਾ ਲੇਜੀ ਹੋ ਜਾਂਦਾ ਇਸ ਕੰਮ ਦੇ ਵਿੱਚ। ਇਹ ਹੀ ਦੋਸਤੋ, ਕੱਲ੍ਹ ਨੂੰ ਫੇਰ ਕਰਦੇ ਹਾਂ ਗੱਲਾਂ ਬਾਤਾਂ। ਅੱਜ ਦੀ ਮੇਰੀ ਛੋਟੀ ਜਿਹੀ ਸਾਂਝ ਤੇ ਗੱਲਬਾਤ ਲੰਮੀ ਨਾ ਹੋ ਜੇ, ਤੇ ਮਿਲਦੇ ਹਾਂ ਕੱਲ੍ਹ ਨੂੰ ਫੇਰ ਕਿਸੇ ਨਵੇਂ ਵਿਚਾਰ ਦੇ ਨਾਲ, ਨਵੇਂ ਖਿਆਲ ਦੇ ਨਾਲ, ਨਵੇਂ ਵਿਸ਼ੇ ਦੇ ਨਾਲ, ਤੇ ਬਹਿ ਕੇ ਕਰਾਂਗੇ ਗੱਲਬਾਤ। ਇਸੇ ਤਰ੍ਹਾਂ ਹੀ ਇਸ ਟਿਊਬਵੈੱਲ ਤੇ ਇੱਥੇ ਬੜਾ ਸੁੰਦਰ ਮਾਹੌਲ ਆ, ਇੱਥੇ ਖੁਦ ਨਾਲ ਖੁਦ ਹੀ ਬਹਿਣ ਦਾ ਮਜ਼ਾ ਆਉਂਦਾ, ਖੁਦ ਨਾਲ ਗੱਲਾਂ ਕਰਨ ਦਾ ਮਜ਼ਾ ਆਉਂਦਾ, ਤੇ ਇਹ ਗੱਲਾਂ ਤੁਹਾਡੇ ਤੱਕ ਪਹੁੰਚਦੀਆਂ, ਇਹ ਮਾਧਿਅਮ ਕਰ ਦਿੰਦਾ, ਇਹ ਚੈਨਲ ਕਰ ਦਿੰਦਾ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।